ਕਾਲੀ Thar 'ਚ ਚਿੱਟੇ ਦਾ ਕਾਰੋਬਾਰ, ਪੰਜਾਬ Police ਨੇ ਕੁੜੀ ਨੂੰ ਕਰ ਲਿਆ ਗ੍ਰਿਫਤਾਰ। ਜੇਲ੍ਹ ਤੋਂ ਬਾਹਰ ਆ ਕੇ ਨਸ਼ਾ ਤਸਕਰੀ ਦਾ ਕਰ ਰਹੀ ਸੀ ਕਾਰੋਬਾਰ। ਜੀ ਹਾਂ, ਵੱਡਾ ਖੁਲਾਸਾ ਹੋਇਆ ਹੈ। ਪੰਜਾਬ Police ਨੇ Thar ਦੇ ਵਿੱਚ ਨਸ਼ਾ ਤਸਕਰੀ ਕਰਨ ਵਾਲੀ ਇੱਕ ਕੁੜੀ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ Thar ਦੇ ਵਿੱਚ ਚਿੱਟੇ ਦੀ ਸਪਲਾਈ ਕਰਦੀ ਸੀ। ਇਹ ਵੱਡਾ ਖੁਲਾਸਾ ਹੋਇਆ ਹੈ, ਗ੍ਰਿਫਤਾਰੀ ਹੋਈ ਹੈ ਇਸ ਕੁੜੀ ਦੀ। Police ਦੀ ਗ੍ਰਿਫਤ 'ਚ ਖੜੀ ਹੈ ਉਹੀ ਕੁੜੀ ਹੈ ਨੂੰ ਕਿ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਇਹ ਮਦੋਟ ਕਲਾਂ ਦੀ ਰਹਿਣ ਵਾਲੀ ਹੈ। ਤਾਂ ਜਾਣਕਾਰੀ ਮੁਤਾਬਕ ਕਤਲ ਕੇਸ ਦੇ ਵਿੱਚ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਈ ਹੋਈ ਸੀ ਤੇ ਜੇਲ੍ਹ ਤੋਂ ਬਾਹਰ ਆ ਕੇ ਇਹ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਨਸ਼ਾ ਤਸਕਰੀ ਦਾ ਧੰਦਾ ਕਰਨ ਲੱਗੀ। ਤਾਂ Police ਇਸ ਦਾ ਨੈਟਵਰਕ ਖੰਗਾਲਣ ਲਈ ਜੁਟ ਗਈ। ਤਾਂ ਇਸ ਨੂੰ Thar ਦੇ ਵਿੱਚ ਚਿੱਟਾ ਸਪਲਾਈ ਕਰਨ ਜਾ ਰਹੀ ਸੀ। ਇਹ Police ਨੇ ਨਾਕੇਬੰਦੀ ਕੀਤੀ ਹੋਈ ਸੀ, ਰੁਕਣ ਦਾ ਇਸ਼ਾਰਾ ਕੀਤਾ ਗਿਆ ਪਰ ਇਹ ਰੁਕੀ ਨਹੀਂ, ਅੱਗੇ ਨਿਕਲ ਗਈ। ਤਾਂ ਇਸੇ ਵਿਚਾਲੇ ਇਸਨੇ ਆਪਣੀ Thar ਦਾ ਇੱਕ ਟਾਇਰ ਖੇਤਾਂ ਦੇ ਵਿੱਚ ਉਤਾਰ ਦਿੱਤਾ। ਉੱਥੇ ਹੀ ਇਸ ਦੀ Thar ਬੰਦ ਹੋ ਗਈ। ਸ਼ੱਕ ਹੋਣ ਤੇ Police ਮੌਕੇ ਤੇ ਪਹੁੰਚੀ, ਤਲਾਸ਼ੀ ਲਈ ਛਾਣਬੀਨ ਕੀਤੀ ਤਾਂ ਡਰਾਈਵਰ ਵਾਲੀ ਸੀਟ ਦੇ ਥੱਲਿਓਂ ਅੱਸੀ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ। Thar ਦੇ ਡੈਸ਼ਬੋਰਡ ਦੇ ਵਿੱਚੋਂ ਬੱਤੀ ਹਜ਼ਾਰ ਪੰਜ ਸੌ ਰੁਪਏ ਦੀ ਡਰੱਗ ਮਨੀ ਵੀ ਮਿਲੀ। ਤਾਂ ਜਿਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। Police ਨੂੰ ਸ਼ੱਕ ਹੈ ਕਿ ਇਸਨੇ Thar ਵੀ ਡਰੱਗ ਮਨੀ ਦੇ ਨਾਲ ਹੀ ਖਰੀਦੀ ਹੈ। ਇਹੀ ਉਹ Thar ਹੈ ਜੋ ਥਾਣੇ ਦੇ ਅੰਦਰ ਖੜੀ ਤੁਹਾਨੂੰ ਨਜ਼ਰ ਆ ਰਹੀ ਹੈ। ਇਸ ਦੇ ਵਿੱਚ ਇਹ ਮਹਿਲਾ ਚਿੱਟਾ ਸਪਲਾਈ ਕਰਦੀ ਸੀ, ਨਸ਼ੀਲਾ ਪਾਊਡਰ ਸਪਲਾਈ ਕਰਦੀ ਸੀ। ਤਾਂ ਇਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਅਜੇ ਤਿੰਨ ਦਿਨ ਪਹਿਲਾਂ ਹੀ ਇਹਨੇ ਨਵੀਂ ਗੱਡੀ ਖਰੀਦੀ ਸੀ ਤੇ ਉਸ ਦੇ ਉੱਤੇ ਟੈਂਪਰੇਰੀ ਨੰਬਰ ਵੀ ਨਜ਼ਰ ਆ ਰਿਹਾ ਹੈ। ਤਾਂ ਇਸੇ ਗੱਡੀ ਦੇ ਵਿੱਚ ਇਹ ਨਸ਼ੇ ਦਾ ਕਾਰੋਬਾਰ ਕਰਨ ਲੱਗ ਗਈ ਆਪਣੇ ਸਾਥੀਆਂ ਦੇ ਨਾਲ ਮਿਲ ਕੇ। ਤਾਂ ਇਹ ਸਪਲਾਈ ਦੇਣ ਜਾ ਰਹੀ ਸੀ, ਨਾਕੇ ਤੇ ਇਸ ਨੂੰ ਰੋਕਿਆ ਗਿਆ ਹੈ, ਨਹੀਂ ਰੁਕੀ, ਜਿਸ ਤੋਂ ਬਾਅਦ ਅੱਗੇ ਜਦੋਂ ਖੇਤਾਂ ਦੇ ਵਿੱਚ ਇਸ ਦੀ Thar ਦਾ ਟਾਇਰ ਉਤਰ ਜਾਂਦਾ ਹੈ ਤਾਂ ਇੱਕਦਮ ਦੇ ਨਾਲ ਗੱਡੀ ਬੰਦ ਹੋ ਜਾਂਦੀ ਹੈ। ਤਾਂ Police ਇੱਥੇ ਪਹੁੰਚ ਜਾਂਦੀ ਹੈ। ਜਦੋਂ ਤਲਾਸ਼ੀ ਲਈ ਜਾਂਦੀ ਹੈ ਤਾਂ ਅੰਦਰੋਂ ਨਸ਼ੀਲਾ ਪਾਊਡਰ ਬਰਾਮਦ ਹੁੰਦਾ ਹੈ। ਤਾਂ ਇਹ ਵੀ ਪਤਾ ਕਰਾਇਆ ਜਾ ਰਿਹਾ ਹੈ ਕਿ ਇਸ Thar ਦਾ ਅਸਲੀ ਮਾਲਕ ਕੌਣ ਹੈ। ਆਰਟੀਓ ਆਫਿਸ ਤੋਂ Police ਇਸ ਦੀ ਜਾਣਕਾਰੀ ਲੈ ਰਹੀ ਹੈ। ਤਾਂ ਹਾਲਾਂਕਿ ਇਹ ਕੁੜੀ, ਇਹ ਮਹਿਲਾ ਇਸ ਗੱਡੀ ਨੂੰ ਖੁਦ ਦਾ ਦੱਸ ਰਹੀ ਹੈ। ਤਾਂ Police ਇਸ ਦੀ ਜਾਂਚ ਕਰ ਰਹੀ ਹੈ ਕਿ ਵਾਕਈ ਇਹ Thar ਵੀ ਇਸ ਦੀ ਹੈ ਜਾਂ ਕਿਸੇ ਦੀ ਹੈ। ਤਾਂ ਸ਼ੱਕ ਹੈ ਕਿ ਇਸਨੇ ਡਰੱਗ ਮਨੀ ਤੋਂ ਹੀ ਇਹ Thar ਬਣਾਈ ਹੋਵੇਗੀ। ਫਿਲਹਾਲ ਇਸ ਦੇ ਨੈਟਵਰਕ ਨੂੰ ਖੰਗਾਲਣ 'ਚ Police ਜੁਟ ਗਈ ਹੈ। ਇਸ ਦੇ ਹੋਰ ਸਾਥੀ ਕਿਹੜੇ-ਕਿਹੜੇ ਨੇ ਜੋ ਨਸ਼ੇ ਤਸਕਰੀ ਦੇ ਵਿੱਚ ਸ਼ਾਮਲ ਨੇ, ਤਾਂ ਉਸ ਦੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਨ 'ਚ Police ਜੁਟ ਗਈ ਹੈ, ਛਾਣਬੀਨ ਕਰ ਰਹੀ ਹੈ। ਪੁੱਛਗਿੱਛ ਤੋਂ ਬਾਅਦ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਕੀ ਪੂਰਾ ਮਾਮਲਾ ਸੀ?
ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ ਖੰਨਾ Police ਨੇ ਵਿਸ਼ੇਸ਼ ਮੁਹਿੰਮ ਚਲਾਈ ਹੈ। ਇਸ ਦੇ ਅੰਦਰ ਪਾਇਲ Police ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਅੰਦਰ ਇੱਕ Thar ਸਵਾਰ ਲੇਡੀ, ਜਿਸ ਦਾ ਨਾਮ ਹੈ Sarabjit Kaur, daughter of Kulwant Singh, resident of Dhamot Kalan, ਉਸ ਤੋਂ ਸਾਨੂੰ ਵੀਹ ਗ੍ਰਾਮ ਨਸ਼ੀਲਾ ਪਾਊਡਰ ਅਤੇ ਬੱਤੀ ਹਜ਼ਾਰ ਪੰਜ ਸੌ ਰੁਪਏ ਡਰੱਗ ਮਨੀ ਬਰਾਮਦ ਹੋਈ ਹੈ ਜੀ।
ਸਰ, ਜਿਹੜੀ ਇਹ ਲੜਕੀ ਕਾਬੂ ਕੀਤੀ ਗਈ ਹੈ, ਕਿ ਇਹ ਨਸ਼ੀਲਾ ਪਾਊਡਰ ਵੇਚਣ ਦਾ ਵਪਾਰ ਕਰਦੀ ਸੀ?
ਹਾਂਜੀ, ਅਸੀਂ ਉਹ ਇਨਵੈਸਟੀਗੇਟ ਕਰ ਰਹੇ ਹਾਂ, ਬਟ ਸਾਨੂੰ ਇਸ ਤੋਂ ਵੀਹ ਗ੍ਰਾਮ ਨਸ਼ੀਲਾ ਪਾਊਡਰ ਜ਼ਰੂਰ ਬਰਾਮਦ ਹੋਇਆ ਹੈ ਜੀ।
ਸਰ, ਇਹ ਪਤਾ ਲੱਗਿਆ ਜੀ ਇਹ ਕਿੱਥੋਂ ਲੈ ਕੇ ਆਈ ਸੀ?
ਉਹ ਅਸੀਂ ਹਜੇ ਫਾਰਵਰਡ ਤੇ backward linkages we are investigating.
Sir, ਇਸ ਲੜਕੀ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਸ ਲੜਕੀ ਦੇ ਉੱਤੇ ਪਹਿਲਾਂ ਤਿੰਨ ਸੌ ਦੋ ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ ਜੀ।
ਸਰ, ਤੇ ਹੁਣ ਇਹਦਾ ਮੈਨੂੰ ਪੇਸ਼ ਕਰਕੇ ਰਿਮਾਂਡ ਵਗੈਰਾ ਲਿੱਤਾ ਗਿਆ ਜੀ?
ਹਾਂਜੀ, ਅਸੀਂ ਜੱਜ ਦੇ ਪੇਸ਼ ਕੀਤਾ ਹੈ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਇਹਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ ਹਾਂ ਜੀ।